ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੋੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਉਜਿਉ ਰਾਖੇਂ ਦਿਉ ਰਹੀਏ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਖਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੋੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਖਿਆਦਿਆਂ ਰਹੀਏ ਤੁਧ ਪਾ ਵੇਤਾ ਨਾਮ ਵਿਚ ਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਕਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੇਕੰਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਣ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAJ ਜਿਉ ਤੂੰ ਜਿਉ ਰੱਖਿਆ ਤੇ ਰਹੀਏ ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਉਜਿਉ ਖੈਦਿਆਂ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਕਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰੱਖੇ ਆ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAHE ਜਿਉ ਤੂੰ ਜਿਉ ਰੱਖਿਆ ਤੇ ਰਹੀਏ ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬਹਿਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੋੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰਾਖੇ ਆਂ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੋੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਕਹਦੇ ਆਂ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰਾ ਕਹਦੇ ਆਂ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਕਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰਾ ਕਿਆ ਤੇ ਆ ਰਹੀਏ ਤੋ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਹੀਏ ਰਹਾਓ ਮੁਕਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰਾਖ ਆਦਿ ਆ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਕਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਖਿਆਦਿਆਂ ਰਹੀਏ ਤੂੰ ਦਪਾ ਵੇਚਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਕਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਏ ਸੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAJ ਜਿਉ ਤੂੰ ਉਜਿਉ ਰੱਖਿਆ ਤੇ ਰਹੀਏ ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਸੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤ ਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤ ਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤ ਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਉਜਾ ਰਾਖਿਆ ਦਿਉ ਰਹੀਏ ਤੁਧ ਪਾਵੇ ਤਾਂ ਨਾਮ ਵਿੱਚ ਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਉਜਿਉ ਰਾਖ ਕਿਆ ਦੀਆਂ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਹੀਏ ਰਹਾਓ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਣ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAJ ਜਿਉ ਤੂੰ ਜਿਉ ਰੱਖਿਆ ਦਿਆਂ ਰਹੀਏ ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈ ਰਹਾਓ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੋੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰੱਖਿਆ ਆਮ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਕਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬਹਿਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਇ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰਾਖੇ ਆਦੇਮ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਖਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦੇ ਆਲਾ ਕੁਰਬਾਨ ਜਾਈ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਣ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰੱਖਿਆ ਤੇਂ ਰਹੀਏ ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਖਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰਾ ਕਹਦੇ ਆਂ ਰਹੀਏ ਤੂੰ ਦਪਾ ਵੇਚਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਖਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤहां ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰਾ ਕਹਦੇ ਆਂ ਰਹੀਏ ਤੂੰ ਦਪਾ ਵੇਤਾ ਨਾਮ ਵਿੱਚ ਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAJ ਜਿਉ ਤੂੰ ਉਜਿਉ ਰੱਖਿਆ ਦਿਉ ਰਹੀਏ ਤੁਧ ਪਾਵੇ ਸਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਖਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੋੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰਾਖੇ ਦੇਮ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਕਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੋੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਖਿਆਦਿਆਂ ਰਹੀਏ ਤੁਧ ਪਾਵੇ ਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦੇ ਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ